ਹਾਂਜੀ, ਪਹੁੰਚ ਗਏ ਜੀ ਸਹੌਲੀ, ਜਿਹੜਾ ਕੰਮ ਆਪਣਾ ਰਹਿੰਦਾ ਕੱਲ੍ਹ ਦਾ ਤੇ ਸਪਰੇਅ ਕਰਨ ਤੋਂ ਰਹਿੰਦੀ ਤੀ। ਗੱਡੀ ਆ ਗਈ ਤੇ ਲਾਡੀ ਬਾਈ ਆ ਨਾਲ ਤੇ ਲਲਣ। ਲਾਡੀ ਲਈ ਆਉਂਦਾ ਟਰੈਕਟਰ ਆ, ਦੇਖੋ ਪੰਪ ਵਾਲਾ। ਤੇ ਉਹ ਤੋਂ ਬਾਅਦ ਲੱਗਦੇ ਆ ਸਪਰੇਅ ਕਰਨ ਭਰ ਕੇ ਟੈਂਕੀ। ਆਹ ਆਲੂਆਂ ਤੇ ਕਰਨੀ ਆ ਇੱਧਰਲਿਆਂ ਤੇ, ਆ ਸਾਰੇ ਦੋਏ ਪੱਟੀਆਂ ਇਹ ਤੇ ਇੱਕ ਪੱਟੀ ਉਹ ਪਰੇ ਆ 6 ਕਿੱਲਿਆਂ ਦੀ, ਪਹਿਲਾਂ ਉਹ ਕਰਕੇ ਆਵਾਂਗੇ 6 ਕਿੱਲਿਆਂ ਵਾਲੀ ਪਰਲੀ ਮੋਟਰ ਕੰਨੀ ਨੂੰ ਜਾ ਕੇ। ਕਣਕ ਦੇ ਵਿੱਚ ਹੀ ਲੈ ਜਾਵਾਂਗੇ ਆਪਾਂ ਭਰ ਕੇ ਟੈਂਕੀ, ਇੱਦਾਂ ਹੀ ਲਿਫਟ ਤੇ ਆ, ਇੱਕ ਵਾਰੀ ਨਾਲ ਕੁਛ ਨਹੀਂ ਹੁੰਦਾ, ਜਿੱਥੇ ਲੈ ਕੇ ਜਾਣੀ ਹੈ ਟਰੈਕਟਰ, ਦੂਜੀ ਵਾਰੀ ਹੋਰ ਪਾਸੇ ਨੂੰ ਲੈ ਆਵਾਂਗੇ ਤੇ ਫੈੜੂਗੀ ਉਹ ਮਾੜੀ ਮੋਟੀ ਮਿੱਧੀ ਮੁੱਧੀ ਜੇ ਜਾਊਗੀ, ਕੋਈ ਚੱਕਰ ਨਹੀਂ। ਹਲੇ ਕਿਹੜਾ ਖੇਤ ਆਪਾਂ ਨੇ ਭਰੇ ਨੇ, ਕਣਕ ਭਰਨੇ ਵਾਲੀ ਆ, ਨਾਲੇ ਤੁਹਾਨੂੰ ਕਣਕ ਦਿਖਾਵਾਂਗੇ ਅੱਜ। ਮੋਟਰ ਚਲਾ ਕੇ ਭਰਾਂਗੇ ਟੈਂਕੀ। ਆਹ ਭਰ ਲਿਆ ਪੰਪ ਤੇ ਭਰ ਕੇ ਲੱਗਦੇ ਨੇ ਸਪਰੇਅ ਕਰਨ, ਕਿਉਂਕਿ ਤਿੰਨ ਬੰਦਿਆਂ ਨੇ ਕਰ ਦੇਣੀ ਹੈ ਤੇ ਆਪਾਂ ਨੇ ਚੱਕ ਲਈ ਕਹੀ। ਮੈਂ ਕਿਹਾ ਜਿਹੜਾ ਇੱਕ ਖਾਲ ਭਰੂਗਾ ਇੰਨੇ ਮੋਟਰ ਚਲਾਉਣੇ ਆ, ਲਾਈਟ ਆਈ ਵੀ ਆ ਤੇ ਲਵੇ ਵਾਲਾ ਪਾਸਾ ਹੈਗਾ ਵੀ ਸੁੱਕਾ। ਆਪਾਂ ਛੱਡਦੇ ਆ ਆਲੂਆਂ ਨੂੰ ਪਾਣੀ, ਤਿੰਨ ਜਾਣੇ ਲਾਉਣ ਕਰਨਗੇ ਸਪਰੇਅ। ਆ ਜੀ ਆਪਣਾ ਪਾਣੀ ਜਿਹਨੂੰ ਕੱਲ੍ਹ ਆਪਾਂ ਸਪਰੇਅ ਕਰੀ ਤੀ, ਪਹਿਲੇ ਖਾਲ ਨੂੰ ਪਾ ਰਹੇ ਆ। ਆਹ ਦੇਖੋ ਕਹੀ ਦੇ ਨਾਲ ਪਾਣੀ ਥੋੜ੍ਹਾ ਜਿਹਾ ਲਵੇ ਵਾਲੇ ਗੇੜਿਆਂ ਨੂੰ ਵੱਧ ਲਾਵਾਂਗੇ, ਇਹ ਪਹੀ ਕਰਕੇ ਸੁੱਕਦੇ ਬਹੁਤ ਨੇ, ਬਾਕੀ ਅੰਦਰ ਨਰਮ ਨੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਕਰਾਂਗੇ ਜ਼ਿਆਦੇ। ਚੱਲੀ ਜਾਂਦਾ ਕੰਮ ਤੇ ਬੰਦੇ ਲੱਗੇ ਹੋਏ ਨੇ ਆਪਣੇ ਤਿੰਨੇ। ਆਹ ਕਰਦੇ ਨੇ ਸਪਰੇਅ ਲਲਣ, ਲਾਡੀ। ਮੌਸਮ ਅੱਜ ਵੀ ਠੀਕ ਆ, ਹਵਾ ਚੱਲਦੀ ਆ। ਧੁੱਪਾਂ ਪੂਰੀ ਵਧੀਆ। ਇਹਦਾ ਮੁੱਕ ਗਿਆ ਕੰਮ ਤੇ ਲਲਣ ਨੇ ਲੈ ਗਿਆ ਪਾਣੀ ਸਿਰੇ, ਦੋ ਖਾਲਾਂ 'ਚ ਛੱਡ ਲਿਆ ਹੁਣ। ਆਹ ਦੇਖੋ ਫਿਰਦਾ ਸਿਰੇ ਤੇ। ਇੱਕ ਚੱਲਦੀ ਆ ਮੋਟਰ। ਜੀ ਮਿੱਤਰੋ, ਚਲਾਤਾ ਪਾਣੀ ਆ, ਚੱਲਦਾ ਦੇਖੋ ਪਲਾਟ ਸਿਰੇ ਤੇ। ਲਲਣ ਬਾਈ ਭਰਦਾ ਜਾਂਦਾ, ਲਾਡੀ ਲੱਗ ਗਿਆ ਭਰਨ। ਆਹ ਦੇਖ। ਗੁੱਲੀ ਡੰਡਾ ਕਰੋ ਚੈੱਕ ਕਿਵੇਂ ਨਿਕਲਦਾ। ਲਾਡੀ ਬਾਈ ਵੀ ਆ ਗਿਆ ਡਿਊਟੀ ਤੇ ਹੁਣ, ਤੇ ਉਹ ਛੱਡੇ ਨੇ ਦੋਏ ਜਾਣੇ ਚਾਹ ਪੀਣ ਨੂੰ ਤੇ ਆਪਾਂ ਪਹੁੰਚ ਗਏ।
ਖਾਲ ਦੇ ਜਿਹੜੇ ਸਾਰਿਆਂ ਨਾਲੋਂ ਵੱਡਾ ਕੰਮ ਆ, ਜਿਹੜੀਆਂ ਬੇਲਾਂ ਚੱਕਣੀਆਂ ਪੈਂਦੀਆਂ ਨੇ, ਇਹ ਚੱਕਣੀਆਂ ਪੈਂਦੀਆਂ ਨੇ ਤੇ ਉਹ ਤੋਂ ਬਾਅਦ ਲੱਗਦਾ ਪਾਣੀ। ਚੱਲਦੇ ਆਂ ਆਪਾਂ ਆਪਣੇ ਵਾਲੇ ਖਾਲ ਤੇ, ਉਧਰਲੇ ਤੇ ਜੀ। ਕਰੋ ਚੈੱਕ ਜੀ ਆਪਣੀ ਕਣਕ ਬਿਨਾਂ ਪਾਣੀ ਤੋਂ, ਫਟਾਰਾ ਦੇਖੋ ਤੁਹਾਡੇ ਸਾਹਮਣੇ ਆ। ਹਲੇ ਤੱਕ ਪਾਣੀ ਨਹੀਂ ਆਪਾਂ ਲਾਇਆ, ਬਾ ਹੁਣ ਤਿਆਰੀ 'ਚ ਆ ਕੰਮ। ਤਕਰੀਬਨ ਕਣਕ ਹੁਣ ਸਿਰੇ ਹੀ ਖੜੀ ਐ, ਐਨ ਸੁੱਕਦੀ ਜਾਂਦੀ ਆ, ਸਮਝ ਲਓ ਕੁਮਲਾਉਂਦੀ। ਸਪਰੇਅ ਕਰਨੀ ਆ, ਸਵੇਰੇ ਸਪਰੇਅ ਕਰਾਂਗੇ ਇਹਦੇ ਤੇ ਲਾਜ਼ਮੀ, ਤੇ ਉਹ ਤੋਂ ਬਾਅਦ ਇੱਕ ਦਿਨ ਛੱਡ ਕੇ ਫਿਰ ਇਹਨੂੰ ਲਾਵਾਂਗੇ ਪਾਣੀ। ਪੂਰੀ ਵਧੀਆ ਟੌਪ ਦੀ ਤੁਹਾਡੇ ਸਾਹਮਣੇ ਆ, ਪੂਰੀ ਓਕੇ ਆ ਰਿਪੋਰਟ। ਆ ਦੇਖੋ ਸਾਰਾ ਖੇਤ ਪੂਰਾ ਘੈਂਟ। ਤੇ ਗੁੱਲੀ ਡੰਡਾ ਜਿਹੜਾ ਵਿੱਚ ਪੀਲਾ ਪੀਲਾ ਨਾ, ਇਹ ਗੁੱਲੀ ਡੰਡਾ। ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਵੀ ਕਿੰਨਾ ਕੁ ਨਿਕਲੂਗਾ, ਨਹੀਂ ਆਪਾਂ ਇਹਨੂੰ ਕੋਰ ਤੇ ਸਪਰੇਅ ਕਰਦੇ ਪਹਿਲਾਂ ਹੀ। ਹੁਣ ਦਵਾਈ ਆਈ ਆ ਕਹਿੰਦੇ, ਹੁਣ ਉਹ ਕਰਕੇ ਦੇਖਦੇ ਆ ਤੇ ਉਹ ਤੋਂ ਬਾਅਦ ਜਿੰਨਾ ਕੁ ਮਰ ਗਿਆ ਠੀਕ ਆ, ਤੇ ਬਾਕੀ ਦਾ ਪਾਣੀ ਲਾ ਕੇ ਜੋ ਰਹੂਗਾ ਫੇਰ ਟਰੀਟਮੈਂਟ ਕਰਾਂਗੇ ਸਪਰੇਅ ਦਾ। ਲਓ ਜੀ, ਸੁਪਰ ਸੀਡਰ ਦੀ ਬਿਜਾਈ ਆ ਇਹ। ਬਰੀਕ ਬਰੀਕ ਬਹੁਤ ਖੜਾ ਹੈ। ਸੁੱਕਾ ਹੁਣ ਸਾਰੇ ਪਲਾਟ ਦੇ ਵਿੱਚ, ਗਿੱਲ ਨਹੀਂ ਹੈਗੀ, ਨਰਮਾਈ ਹੈ ਨਹੀਂ ਗੀ। ਪਾਣੀ ਮੰਗ ਰਹੀ ਹੈ ਹੁਣ ਕਣਕ ਪੂਰੀ। ਬਾਕੀ ਸਿਆੜ ਸਿਊੜ ਐਨ ਓਕੇ ਭਰੇ ਪਏ ਨੇ, ਤੁਹਾਡੇ ਸਾਹਮਣੇ ਨੇ। ਸ਼ਾਮਾਂ ਦਾ ਟਾਈਮ ਹੋ ਗਿਆ, 3:30 ਵੱਜ ਗਏ ਜੀ। ਗੇੜਾ ਮਾਰ ਕੇ ਆਏ ਆਪਾਂ ਕਣਕ ਕੰਨੀ, ਉਹ ਤੋਂ ਬਾਅਦ ਇੱਧਰ ਨੂੰ ਚੱਲੇ ਆਂ। ਹੁਣ ਤੁਹਾਨੂੰ ਦਿਖਾਉਂਦੇ ਆਲੂ ਵਾਲੇ ਪਲਾਟ। ਇਹ ਹਲੇ ਨਰਮ ਨੇ, ਕਣਕ ਜ਼ਿਆਦੇ ਸਿਰੇ ਖੜੀ ਆ, ਉਹ ਪਾਣੀ ਮੰਗਦੀ ਆ। ਆਲੂਆਂ ਨੂੰ ਇੱਕ ਦਿਨ ਰੋਕ ਕੇ ਨਾ, ਦੋ ਦਿਨ ਇੱਧਰਲਿਆਂ ਨੂੰ, ਇਹਨਾਂ ਨੂੰ ਤਾਂ ਸਹੀ ਨੇ, ਹਲੇ ਨਰਮ ਨੇ। ਤੇ ਕੱਲ੍ਹ ਨੂੰ ਸਪਰੇਅ ਕਰਾ ਕੇ ਪਹਿਲਾਂ ਕਣਕ ਨੂੰ ਕੰਮ ਪਾਣੀ ਛੱਡੀਏ ਉਹਨੂੰ ਅਗਲੇ ਦਿਨ।
ਬਾਕੀ ਦੇਖਦੇ ਆ ਜਿਹੜੇ ਆਲੂ ਆਪਾਂ ਖੁਰਪਿਆਂ ਨਾਲ ਲਾ ਕੇ ਗਏ ਤੀ, ਗੁਆਂਢੀਆਂ ਨੇ ਪਾਇਆ ਤੀ ਪਾਣੀ ਵੀ ਕਿੱਦਾਂ ਨੇ, ਆਪਾਂ ਇੱਧਰ ਗੇੜਾ ਹੀ ਨਹੀਂ ਮਾਰਿਆ, ਕੀ ਹਿਸਾਬ ਕਿਤਾਬ ਆ। ਆਹ ਪਲਾਟ ਦੇ ਵਿੱਚ ਆਹ ਕਲਰੀ ਆ, ਦੇਖੋ, ਕਲਰੀ ਦਾ ਐਡਾ ਬੜਾ ਨੁਕਸਾਨ ਹੈ, ਹਿਸਾਬ ਲਾ ਲਓ ਤੁਸੀਂ ਆਪੇ। ਉਨਾ ਹੀ ਬੀਜ ਪਿਆ, ਉਨੀ ਉਹ ਖਾਦ ਪਈ ਆ, ਉਨੀ ਹੀ ਸਪਰੇਹਾਂ ਹੋਈਆਂ ਨੇ, ਤੇ ਐਦਾਂ ਜਿੰਨੀ ਕੁ ਜਗ੍ਹਾ ਹੈਗੀ ਆ ਉਨੀ ਉਹ ਜਗ੍ਹਾ ਦੇਖੋ ਕੀ ਹਾਲ ਹੈ। ਲਓ ਜੀ, ਕਰੋ ਚੈੱਕ ਖੁਰਪੇ ਨਾਲ ਲਾਏ ਹੋਏ ਆਲੂ ਤੇ ਨਿਕਲ ਰਹੇ ਨੇ। ਨਾਲ ਤਾਂ ਇਹਨਾਂ ਨੇ ਨਹੀਂ ਰਲਣਾ, ਚਲੋ ਆਏਂ ਆ ਵੀ ਖੇਤ ਜਿਹੇ ਜਿਹੇ ਹੋਣਗੇ ਉਹੋ ਜਿਹੇ ਸਹੀ, ਨਹੀਂ ਵਿਹਲਾ ਹੀ ਪਿਆ ਰਹਿਣਾ ਤੀ। ਬੀਜ ਸਾਈਜ਼ ਤਾਂ ਬਣੂਗਾ ਜਦ ਤੱਕ, ਜੇ ਹੋਰ ਨਹੀਂ। ਜਿਹੜੀਆਂ ਦੋ ਬੋਰੀਆਂ ਚਾਰ ਹੋਣਗੀਆਂ, ਨਹੀਂ ਪਲਾਟ ਵਿਹਲਾ ਹੀ ਰਹਿਣਾ ਤੀ ਇੰਨਾ। ਆਹ ਦੇਖੋ, ਇੱਧਰੋਂ ਰੌਣੀ ਕਰਦੇ ਵਕਤ ਵੀਰ ਤੋਂ ਪਾਣੀ ਪੈ ਗਿਆ ਹੋਊ। ਕਿਉਂਕਿ ਜਿਹੜੀ ਇਹ ਮਿੱਟੀ ਆ ਨਾ, ਤੇੜ ਉੱਪਰੋਂ ਦੇਖਣ ਨੂੰ ਲੱਗੂ ਸਹੀ ਆ, ਵਿੱਚੋਂ ਵਿੱਚ ਹੀ ਪਾਣੀ ਨਿਕਲ ਆਉਂਦਾ, ਵੱਟ ਪੱਕੀ ਆ ਨਾਲੇ। ਅਚਾਨਕ ਹੋ ਜਾਂਦਾ ਹੁੰਦਾ, ਕੋਈ ਜਾਣ ਕੇ ਤਾਂ ਨਹੀਂ ਪਾਉਂਦਾ ਹੁੰਦਾ। ਪਹਿਲੀ ਵੱਟ ਆਪਾਂ ਲਾਏ ਤੇ ਦੋ, ਇੱਧਰ ਦੋ ਲੱਗੇ ਹੋਏ ਨੇ, ਫਿਰ ਸਿੰਗਲ ਕਰਤੇ ਤੇ। ਆਹ ਦੇ ਐਨ ਓਕਣੇ ਆ ਜਿਹੜੇ ਖੁਰਪੇ ਨਾਲ ਲਾਏ ਹੋਏ ਨੇ, ਜਿਵੇਂ ਮਸ਼ੀਨ ਦੇ ਬੀਜੇ ਹੁੰਦੇ ਨੇ। ਸਾਰੇ ਆਲੂਆਂ ਦੇ ਉੱਤੇ ਜੀ ਆਪਾਂ ਗੇੜਾ ਮਾਰਿਆ ਏ।